ਲੋ ਜੀ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house. ਮੈਂ ਉਮੀਦ ਰੱਖਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਸੀਗਾ, ਸਾਢੇ ਨੌ ਹੋ ਗਏ ਸੀਗੇ। ਆ ਬੜਾ ਬਾਟਾ ਨਹੀਂ ਹੈਗਾ ਕੋਈ ਨਵਾਂ?
ਇਹ ਤਾਂ ਹੋਰ ਆ, ਡਾਕਟਰ ਸਾਹਿਬ ਹੋਮੋਪੈਥ ਡਾਕਟਰ ਸਾਹਿਬ ਵਾਸਤੇ ਦਿੱਤੇ।
ਚੱਲ ਸਵੇਰ ਦੀ ਰੋਟੀ ਨੀ ਖਾਧੀ, ਸ਼ਾਮ ਦੀ ਤਿਆਰੀ ਆ।
ਅੱਛਾ।
ਇਹ ਬਾਟੇ ਨਾ ਜਮਾਂ ਹੀ ਗੋਲ ਹੁੰਦੇ ਨੇ ਇਧਰੋਂ ਆਏ, ਫਿਰ ਖੜਦੇ ਨਹੀਂ ਹੈਗੇ ਕਿਤੇ।
ਹੂੰ। ਅੱਛਾ।
ਇਹ ਫਿਰ ਕਾਰਾਗਰੀ ਕਰੇ ਇਧਰਲੇ ਪਾਸੇ ਕੁੱਟ ਕੁੱਟ ਕੇ ਸੈੱਟ ਕਰੇ।
ਓਕੇ। ਤੇ ਆ ਚੱਲ ਰਹੀ ਹੈ ਸ਼ਾਮ ਦੀ ਤਿਆਰੀ।
ਸਵੇਰ ਦੀ ਖਾਧੀ ਨੀ ਰੋਟੀ ਹਲੇ, ਸ਼ਾਮ ਦੀ ਤਿਆਰੀ ਆ। ਨੌ ਸਾਢੇ ਨੌ ਹੋ ਗਏ।
ਹੁਣ
ਇਹ ਐਸੇ ਕੰਮ ਕਰਨੀ ਤਾਂ ਅੰਗਰੇਜ਼ ਵਧੀਆ ਨੇ, ਉਹ ਟਾਈਮ ਟਾਈਮ ਦਾ ਹੀ ਦੇਖਦੇ ਨੇ ਵੀ ਹੁਣ ਕੀ ਖਾਈਏ। ਹੁਣ ਅਜੇ ਸਵੇਰ ਦੀ ਰੋਟੀ ਖਾਧੀ ਨਹੀਂ, ਸ਼ਾਮ ਦਾ ਪਹਿਲਾਂ ਫਿਕਰ ਪੈ ਗਿਆ।
ਹਾਂ।
ਫਿਰ ਇਹ ਚੀਜ਼ ਨੂੰ ਥੋੜਾ ਟਾਈਮ ਲੱਗ ਜਾਂਦਾ ਕੁਮਾਰ ਨੂੰ।
ਨਾ ਫਿਰ ਮੈਂ ਕਿਹਾ ਨੀਤੂ ਸਾਡੀ ਕਹੂਗੀ ਵੀ ਆਪਾਂ ਸ਼ਾਮ ਨੂੰ ਕਰ ਲਾਂਗੇ ਮੰਮੀ ਸੱਜਰੇ।
ਹੂੰ, ਸਹੀ ਗੱਲ ਹੈ ਜੀ। ਮੈਨੂੰ ਤਾਂ ਵੀ ਜਿਹੜਾ ਕੰਮ ਜਦੋਂ ਜਦੋਂ ਹੀ ਕਰੋ।
ਹੁਣ ਵੀ ਨੰਨਾ ਦਾ ਮਾਰਤਾ ਸੀ, ਕਹਿੰਦੀ ਆਪਾਂ ਮੂੰਗੀ ਦੀ ਦਾਲ ਬਣਾ ਲਾਂਗੇ।
ਨਹੀਂ, ਤੁਸੀਂ ਕਿਹਾ ਨੀ ਸੀ ਕੱਲ ਵੀ ਆਪਾਂ ਮੂੰਗੀ ਬਣਾਵਾਂਗੇ? ਮੈਂ ਤਾਂ ਉਹ ਹਿਸਾਬ ਨਾਲ ਰਹੀ ਤੀ, ਮੈਂ ਕਿਹਾ ਮੂੰਗੀ ਨੀ ਬਣਾਣੀ ਅੱਜ।
ਮੇਰੇ ਨੀ ਯਾਦ, ਮੇਰਾ ਤਾਂ ਯਾਦ ਹੀ ਨਹੀਂ ਰਿਹਾ।
ਤੇਰਾ ਹਿਸਾਬ ਤਾਂ ਲਾਈਦਾ ਹੀ ਰਹਿੰਦਾ।
ਹਾਂ।
ਮੈਂ ਕਿਹਾ ਮੈਂ ਤਾਂ ਮੈਂ ਕਿਹਾ ਚੱਲ ਕੱਲ ਨੂੰ ਬਣਾ ਲਾਂਗੇ।
ਮੂੰਗੀ ਖਾਣ ਨੂੰ ਜੀਅ ਕਰਦਾ ਸੀ, ਕਾਫੀ ਦਿਨ ਹੋ ਗਏ ਨਾ ਖਾਧੀ ਨੀ। ਵੈਸੇ ਆ ਵੀ ਬਹੁਤ ਘੈਂਟ ਆ। ਹਾਏ, ਸਾਡੇ ਸਾਗ ਵੀ ਪਿਆ, ਉਹ ਨੀ ਖਤਮ ਹੋਣ ਚਾਹ ਰਿਹਾ, ਬਰਕਤ ਵਾਲਾ ਸਾਗ ਆ ਉਹ।
ਬਸ ਉਹ ਨੀ ਆਪਾਂ ਖਾਂਦੇ।
ਹੂੰ, ਚਲੋ ਹੁਣ ਤਾਂ ਹੈਗੀ ਆ ਗੋਭੀ।
ਹੁਣ
ਰਾਤ ਗੋਭੀ ਨੀ ਬਣਾਈ ਸੀ?
ਸਾਗ ਗੋਭੀ ਕੱਲ ਨੂੰ ਮੈਂ ਇਹਨੂੰ ਦੇ ਦੂੰ।
ਮੈਂ ਵੀ ਸਾਗ ਖਾਊਂਗੀ, ਉਹ ਤਾਂ ਗੋਭੀ ਖਰਾਬ ਕਰਦੀ।
ਓਕੇ। ਫਿਰ ਹੁਣ ਮੈਂ ਕੀ ਕਰਾਂ ਜੀ, ਗੋਭੀ ਗਰਮ ਕਰਾਂ ਇੱਕ ਤਾਂ?
ਨਾ ਗੋਭੀ ਤਾਂ ਤੁਸੀਂ ਖਾਓ ਸਾਰੇ,
ਹਾਂ ਬਸ।
ਮੈਨੂੰ ਸਾਗ ਕਰ ਦਿਓ।
ਓਕੇ ਜੀ, ਓਕੇ, ਬਸ।
ਪਤਾ ਕੀ ਆ, ਉਹ ਨਾ ਉਹ ਕਰਦਾ ਉਹਨੇ ਪਤਾ ਨੀ ਕੀ ਆ, ਕੱਲ ਗੈਸ ਬਣਾਤਾ ਗੋਭੀ ਖਾ ਕੇ।
ਓਕੇ।
ਚਾਹ ਚ ਪਾਇਆ ਤਾਂ ਨੀ।
ਹਾਂਜੀ, ਕਰ ਲਿਆ ਅੰਮਾ?
ਹੂੰ, ਕੱਢ ਲਿਆ।
ਲੋ ਜੀ, ਚਲੋ ਵਧੀਆ।
ਮੇਰੀ ਸਲਾਹ ਆ ਵੀ ਕੱਢਣ ਦੀ,
ਅੱਛਾ।
ਇਹਨਾਂ ਨੂੰ ਕੱਟ ਕੇ ਸੁੱਕਾ ਹੀ ਬਣਾਉਣੀ ਆ।
ਅੱਛਾ।
ਬਾਕੀ ਦੇਖਦੇ ਆ, ਹਲੇ ਤਾਂ ਉਹ ਵੀ ਨਹੀਂ ਹੈਗਾ ਪਨੀਰ।
ਹਾਂ, ਸਹੀ ਗੱਲ ਹੈ ਜੀ। ਚਲੋ, ਮੈਂ ਵੀ ਅੰਦਰ ਉਹ ਤੜਕਾ ਤੁੜਕਾ ਲਾਨੀ ਆ ਬਸ। ਸਾਗ ਤਾਂ ਮੇਰਾ ਅਹ ਸਾਗ ਤੜਕਣਾ, ਸਬਜ਼ੀ ਤਾਂ ਗਰਮ ਹੋ ਗਈ ਹੈ।
ਹੋਰ ਦੇਖਦੇ ਆ ਫਿਰ, ਮੋਟਰ ਚੱਲਦੀ ਆ, ਕੰਬਲ ਪਏ ਨੇ ਜ਼ਿਆਦਾ ਆ ਗਏ।
ਹਾਂਜੀ। ਅੱਛਾ। ਦੇਖ ਲੈਣੇ, ਧੋ ਲੈਣੇ ਆ।
ਬਾਕੀ ਦੇਖਦੇ ਆ, ਪਹਿਲਾਂ ਇਹਨੂੰ ਉੱਥੇ ਭੇਜ ਕੇ ਆਈਏ।
ਅੱਛਾ।
ਜਾਣਾ।
ਟਾਈਮ ਤੇਰੇ ਕਿੰਨੇ ਚੱਕ ਲਿਆ ਕਿਸੇ ਨੇ।
ਕਿ ਆ ਕਦੇ ਕਿਸੇ ਨੇ ਚੱਕ ਲਿਆ, ਕਦੇ ਕਿਸੇ ਨੇ ਚੱਕ ਲਿਆ।
ਹਾਂ।
ਹੱਸਦਾ ਏ।
ਕਦੇ ਕਿਸੇ ਨੇ ਚੱਕ ਲਿਆ ਕਾਕਾ ਤੁਹਾਡਾ, ਕਦੇ ਕਿਸੇ ਨੇ ਚੱਕ ਲਿਆ। ਹਾਂ ਭਾਈ।
ਜੀਵ ਆ ਅਤਰੇ ਜੀਵ ਆ।
ਕਿਤੇ ਦੇਖੀ ਥੱਲੇ ਜਦੇ ਜਦੇ ਬੈਠ ਜਾਂਦੇ ਆ, ਗੁਦਗੁਦੀਆਂ ਹੀ ਕੱਢਦੇ ਆ।
ਬੋਲਣ ਲਾ
ਖੜਾ ਆ ਦੇਖੀ, ਕਿਤੇ ਕਿਤੇ
ਇਹਨੂੰ, ਬੋਲਣ ਲਾ ਇਹਨੂੰ ਦੀਪ ਨੂੰ।
ਕੀ ਹੋ ਗਿਆ? ਇਹ ਕੀ ਹੋ ਗਿਆ? ਕੀ ਹੋ ਗਿਆ?
ਉਹ ਜੀ ਦੁਪਹਿਰ ਦਾ ਟਾਈਮ ਸੀਗਾ, ਦੋ ਵੱਜ ਗਏ ਸੀਗੇ। ਇੱਧਰ ਮੰਮਾ ਨੇ ਪਿਆਜ਼ ਪਿਊਜ਼ ਕਰ ਲਿਆ, ਹੁਣ ਇਹਨੂੰ ਕੁੱਟਿਆ ਜਾ ਰਿਹਾ ਬਸ, ਹੁਣ ਲਾ ਦੇਣਾ ਤੜਕੇ।
ਉਹ ਦੋ ਵੱਜ ਗਏ।
ਹਾਂ, ਦੋ ਕਿੰਨੇ ਵੀ ਟਾਈਮ ਹੋ ਗਿਆ
ਹਾਂ, ਪੰਜ ਸੱਤ ਕੁ ਮਿੰਟ ਰਹਿ ਗਏ।
ਜੀ।
ਬਸ ਪੰਜ ਮਿੰਟ।
ਇੱਧਰ ਆ ਲਾਤੀ ਉੱਪਰ, ਇੱਥੇ ਠੀਕ ਆਊਗੀ ਨਾ, ਮੂੰਹ ਵਿੱਚ ਪਾ ਕੇ ਆਲੂ ਕੱਢ ਲੈਂਦੀ ਹੈ ਇੱਥੋਂ, ਤਾਂ ਕਰਕੇ ਨੀਚੇ ਸਹੀ ਨਹੀਂ ਤੀ, ਅੰਦਰ ਬੁਰੀ ਲੱਗਦੀ ਤੀ ਇਹ।
ਇਹਦੇ ਮੂੰਹ ਵਿੱਚ ਪਾ ਕੇ
ਆ ਉਹਦੇ ਵਿੱਚ ਜੀ ਟੋਕਰੀਆਂ ਜਿਹੀਆਂ ਦੇ ਵਿੱਚ ਚੜ੍ਹ ਕੇ ਉੱਪਰ ਜੇ ਨੂੰ ਉਹ ਸਾਰੇ ਆਲੂ ਖਾ ਗਈ ਇਸ ਵਾਰ, ਤੇ ਤਾਂ ਫਿਰ ਅਸੀਂ ਇਹ ਉੱਤੇ ਉਰੇ ਐਂ ਲਾਤੀ। ਠੀਕ ਹੈ, ਜੇ ਇਹਨੂੰ ਸਾਈਡ ਤੇ ਲਾ ਦਿੰਦੇ ਫੇਰ ਨਹੀਂ ਠੀਕ ਸੀਗੀ? ਨਹੀਂ ਠੀਕ, ਚਲੋ ਠੀਕ ਹੈ ਆ। ਚਲੋ ਮੈਂ ਵੀ ਸਲਵਾਰ ਜੀ ਕਰਕੇ ਹਟੀ ਹਾਂ, ਥੋੜ੍ਹੀ ਰਹਿ ਗਈ ਬਸ, ਇੱਕ ਸਾਈਡ ਵਾਲ ਪੈ ਗਈ, ਇੱਕ ਰਹਿ ਗਈ ਬਸ, ਕਰਦੀ ਹਾਂ। ਲੋ ਜੀ, ਸ਼ਾਮ ਦਾ ਵੇਲਾ ਹੋ ਗਿਆ ਸੀ, ਤਿੰਨ ਵੱਜ ਗਏ ਤੇ ਇੱਧਰ ਲੱਗ ਰਿਹਾ ਤੜਕਾ ਆਪਣੀ ਸਬਜ਼ੀ ਨੂੰ ਕੁੱਟਿਆ ਹੋਇਆ, ਐਨ ਦੇਸੀ ਸਟਾਈਲ 'ਚ ਬਣ ਰਹੀ ਹੈ, ਐਨ ਪੂਰਾ ਦੇਸੀ ਸਟਾਈਲ 'ਚ। ਦੇਸੀ ਘਿਓ ਦਾ ਲੱਗ ਰਿਹਾ ਅੱਜ ਤੜਕਾ, ਕੁੰਡੀ 'ਚ ਕੁੱਟੇ ਹੋਏ ਨੇ ਲਸਣ ਗਠਾ ਤੇ ਅਦਰਕ, ਇੱਧਰ ਨੂਨ ਮਿਰਚ ਮਸਾਲਾ ਫੁੱਲ। ਇਹ ਤਾਂ ਪੂਰਾ ਐਂ ਲੱਗੂਗਾ ਜਿਵੇਂ ਮੀਟ ਬਣਾਇਆ ਹੁੰਦਾ ਹੈ। ਨਾ ਪਿਛਲੀ ਵਾਰ ਇੱਧਰ ਮੇਰੇ ਵੀਰੇ ਹੋਣਾ ਨੂੰ ਦਿੱਤਾ ਸੀਗਾ, ਵੀਰੇ ਹੋਣੀ ਕਹਿੰਦੇ ਐਂ ਲੱਗਦਾ ਸੀ ਜਿਵੇਂ ਇਹਨਾਂ ਨੇ ਮੀਟ ਬਣਾਇਆ ਹੁੰਦਾ, ਪੂਰਾ ਮੀਟ ਵਾਲੀ ਫੀਲਿੰਗ ਆ ਰਹੀ ਸੀ ਸਾਰਿਆਂ ਨੂੰ। ਅੱਜ ਫੇਰ ਬਣਾ ਰਹੇ ਆ। ਆਹ ਪਾਥੀ ਗਿਰ ਗਈ। ਚਲੋ ਮੰਮਾ ਲਾਉਣ ਲੱਗੇ ਹੋਏ ਤੜਕਾ, ਮੈਂ ਹਜੇ ਆਪਣੀ ਸਲਵਾਰ ਤਿਆਰ ਕਰ ਰਹੀ ਹਾਂ, ਮੇਰਾ ਸੂਟ ਰਹਿੰਦਾ ਮੈਂ ਹੁਣ ਉਹ ਤਿਆਰ ਕਰਦੀ ਹਾਂ ਬਸ। ਚੱਕਰ ਹੁੱਕ ਮਾਰ ਆਪਣਾ।
ਇੱਧਰ
ਲੋ ਜੀ, ਬਸ ਹੁਣ ਤੜਕਾ ਤੁੜਕਾ ਲਾ ਕੇ।
ਸਾਰਾ ਪਾਣੀ ਨੁੱਚੜ ਕੇ ਦੇਖ ਕਿੰਨਾ ਕੁ ਹੋ ਗਿਆ।
ਹਾਂ, ਮੈਂ ਵੀ ਉਹੀ ਦਿਖਾ ਰਹੀ ਹਾਂ ਵੀ ਉਸ ਹੂੰ
ਇੰਨਾ ਸੀਗਾ ਭਰਿਆ ਵਾ। ਧੋ ਸਮਾਰ ਕੇ ਉੱਥੇ ਰੱਖਤਾ ਤੇ ਮੈਂ ਕਿਹਾ ਚੱਲ ਇੰਨੇ ਮਾੜਾ ਜਿਹਾ ਧੁੱਪ ਜੀ ਉਹ ਹੋ ਜੂਗੀ, ਨੁੱਚੜ ਜਿਹਾ ਜਾਊਗਾ।
ਹੂੰ ਹੁਣ ਆਪਾਂ ਦਿਖਾਵਾਂਗੇ ਜਦ ਆਪਣਾ ਕੁਮਾਰ ਬਣ ਜੂਗਾ, ਫਿਰ ਤੁਸੀਂ ਚੈੱਕ ਕਰਿਓ ਅੱਗੇ।
ਧਨੀਆ ਹੈਗਾ ਆਪਣੇ।
ਹਾਂਜੀ। ਲੋ ਜੀ, ਆਹ ਦੇਖੋ ਇੱਧਰ ਆਪਣੀ ਦਾਲ ਸਬਜ਼ੀ ਰਿੱਝ ਰਹੀ ਆ। ਆਹ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਦਿਖਣ 'ਚ, ਦੇਖੋ।
ਨਾ ਰਿੱਝੂਗੀ ਹਲੇ।
ਤੇ ਉੱਧਰ ਮੰਮਾ ਹੁਣੀ ਟੇਸਟ ਕਰ ਰਹੇ ਨੇ ਸਬਜ਼ੀ, ਕਿਹੋ ਜਿਹੀ ਆ ਜੀ?
ਹਜੇ ਤਾਂ ਹੋਰ ਰਿੱਝੂ।
ਬੜੀ ਘੈਂਟ, ਲੂਣ ਵੀ ਠੀਕ ਆ, ਮਿਰਚ ਵੀ ਠੀਕ ਆ, ਕਾਲੀ ਮਿਰਚ ਪਾਈ ਤੀ ਜ਼ਿਆਦਾ।
ਹੂੰ ਓਕੇ, ਚਲੋ ਵਧੀਆ।
ਵੀ ਘੱਟ ਪਾਈ ਠੀਕ ਜੀ।
ਬਸ ਅੱਗ ਤਾਂ ਮੱਚ ਰਹੀ ਆ। ਵਾਰੀ ਆ ਗਿਆ ਰੋਟੀ ਦੀ। ਆ ਦੇਖੋ ਕਿੰਨੀ ਵਧੀਆ ਰੋਟੀ ਲੱਗ ਰਹੀ ਆ। ਦਾਲ ਸਬਜ਼ੀ ਹੁਣ ਖਾਣਗੇ। ਆ ਨਿੰਬੂ ਦਾ ਅਚਾਰ ਉਦਣ ਬਣਾਇਆ ਸੀਗਾ ਤੇ ਅਦਰਕ ਦਾ, ਇਹ ਵੀ ਬਣ ਕੇ ਹੋ ਗਿਆ ਤਿਆਰ, ਵੀ ਬਹੁਤ ਸਵਾਦ ਹੈ। ਬਾਕੀ ਦਾਲ ਚੈੱਕ ਕਰੋ ਤੁਸੀਂ ਕਿੰਨੀ ਵਧੀਆ।
ਨਿੰਬੂ ਦਾ ਅਚਾਰ ਬਣਾਇਆ ਤੇ
ਨਾ ਅਦਰਕ ਤੇ ਲਸਣ ਦਾ ਅਚਾਰ, ਸੌਰੀ, ਉਹ ਵਿੱਚੇ ਹੋਰ ਭੁੱਲ ਗਈ। ਚਲੋ ਜੀ, ਹੁਣ ਬਸ ਛਕਦੇ ਹਾਂ ਪ੍ਰਸ਼ਾਦੇ ਆਪਾਂ ਤੇ ਬਾਕੀ ਦੇਖਦੇ ਹਾਂ ਵਲੌਗ ਕੱਲ੍ਹ ਨੂੰ ਬਣੂਗਾ ਮੈਨੂੰ ਲੱਗਦਾ ਸਵੇਰੇ ਹੋਰ, ਕਿਉਂਕਿ ਵਲੌਗ ਥੋੜ੍ਹਾ ਛੋਟਾ ਹੈ। ਸੋ ਬਾਕੀ ਵੀਡੀਓਜ਼ ਨੂੰ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਲੋ ਜੀ, ਅਗਲੀ ਸਵੇਰ ਤੇ ਅੱਜ ਮਾਮਾ ਜੀ ਜਾ ਰਹੇ ਨੇ ਘਾਣੀ ਕਢਾਉਣ ਵਾਸਤੇ। ਰੋਟੀ ਪਾਣੀ ਖਾ ਕੇ ਆਪਾਂ ਹਟੇ ਸੀ ਹੁਣੇ। ਕਿਆ ਚੱਕ ਰਹੀ ਹਾਂ ਜੀ ਮੈਂ ਮੈਂ ਵੀ ਨਹਾਉਣ ਲੱਗੀ ਹਾਂ ਬਸ ਫਿਰ। ਅੱਜ ਹੈਗਾ ਐਤਵਾਰ ਤੇ ਬਾਕੀ ਮੈਂ ਕਿਹਾ ਚਲੋ ਮੈਂ ਹੁਣ ਵਲੌਗ ਸਟਾਰਟ ਕਰ ਦਿੰਦੀ ਹਾਂ, ਫਿਰ ਮੇਰਾ ਵਲੌਗ ਕੰਪਲੀਟ ਹੋ। ਬਾਕੀ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਘਾਣੀ ਕਢਾ ਕੇ ਲੈ ਕੇ ਆਉਂਦੇ ਹਾਂ, ਤੇਲ ਹੈ ਨਹੀਂ। ਦੇਖਦੀ ਹਾਂ ਮੈਂ ਖਾਣ ਪੀਣ ਨੂੰ ਕੀ ਬਣਾਵਾਂ। ਧਰਾਨੀ ਆ ਜੀ, ਆ ਧਰਾਨੇ ਆ, ਆ ਤੀਗੇ ਥੈਲੇ ਆ ਵੀ। ਕੱਲ ਫਰਸ਼ ਵਗੈਰਾ ਸਾਰਾ ਧੋਤਾ ਸੀ, ਸਾਫ਼ ਜਿਹਾ ਹੋ ਗਿਆ। ਚਲੋ ਜੇ ਉਰੇ ਨਾ ਹੋਵੇ ਬੰਦਾ ਉਰੇ ਕੈਮਰਾ ਰੱਖੇ। ਲੋ ਜੀ, ਆ ਤਾਂ ਆਪਾਂ ਰੱਖਤਾ। ਆਵਾਜ਼ ਸ਼ਾਇਦ ਘੱਟ ਆ ਰਹੀ ਹੋਊਗੀ ਕਿਉਂਕਿ ਇੱਧਰ ਆਪਣੇ ਇੱਧਰ ਮਸ਼ੀਨ ਵੀ ਚੱਲ ਰਹੀ ਹੈ। ਅਮਨ ਗੱਡੀ ਧੋਣ ਲੱਗੀ ਹੋਈ ਆ, ਮੈਂ ਦਿਖਾਨੀ ਆ। ਲੋ, ਕੁੜੀਆਂ ਸਾਡੀਆਂ ਗੱਡੀ ਧੋ ਰਹੀਆਂ ਨੇ।
ਉਹ ਦਾਦੂ ਨੂੰ ਕਿੱਧਰ ਨੂੰ ਲੈ ਕੇ ਆਇਆ ਫਿਰ?
ਉਹ ਤੋਂ ਬਾਅਦ ਇੱਧਰ ਨੂੰ ਹੀ ਲੈ ਕੇ ਜਾਣਗੇ।
ਧੋਲਾ ਧੋਲਾ ਫੜ ਤੇ ਕੇ ਬਾ ਕਰ ਕੀ ਲਾ ਦੇ ਕੱਪੜਾ ਜਾਂ ਮਾਰ।
ਦਰਦ ਕੀ ਬਹੁਤ ਜ਼ਿਆਦਾ ਆ, ਬਹੁਤ ਗਿੱਲੀ ਹੋਈ ਹੋਈ ਆ।
ਹੂੰ ਚਲੋ ਜੀ, ਲੋ ਜੀ, ਇਹ ਹੈਗਾ ਸੀਗਾ ਸਵੇਰ ਦੀ ਕੰਮ ਕਾਰ ਚੱਲੀ ਜਾਂਦੇ ਨੇ। ਆ ਦੀਦੀ ਵੀ ਕੁਰਸੀਆਂ ਐਵੇਂ ਲੋਟ ਕਰੇ ਨੇ। ਬਾਕੀ ਮੈਨੂੰ ਦੱਸਿਆ ਉਹਨਾਂ ਨੂੰ ਨਾ, ਮੈਂ ਆਹ ਸਾਰਾ ਸਾਫ਼ ਕਰਤਾ, ਐਵੇਂ ਐਵੇਂ ਰੱਖਤੇ ਉੱਥੇ। ਹੁਣ ਆਹ ਬੜਾ ਸਾਰੇ ਨੂੰ ਨਾ ਮੇਰੀ ਸਲਾਹ ਆ ਖੂੰਜੇ ਜਿਹੇ ਚ ਲਿਆਵਾਂ ਇਹਨੂੰ ਤੇ ਇਹਨਾਂ 'ਚ ਮੈਂ ਬੂਟੇ ਹੋਰ ਲਾਵਾਂ। ਆ ਧਨੀਆ ਹੋਇਆ ਹੋਇਆ। ਬਾਕੀ ਉਹ ਉੱਧਰ ਛੋਟੂ ਬੈਠਾ। ਲੋ ਜੀ, ਆ ਸਾਡਾ ਆ, ਇਹਦਾ ਨਾਮ ਕੀ ਤੀ?
ਅੰਗਦ।
ਅੰਗਦ। ਇਹਦਾ ਨਾਮ ਹੀ ਉਲਝ ਗਈ ਮੈਂ ਵਿੱਚੇ, ਨਾਮ ਲੈਂਦੇ ਗੁਰਾਦਰ, ਗੁਰਮੇਹਰ।
ਅੰਗਦ ਜੀ, ਅੰਗਦ ਜੀ, ਅੰਗਦ ਜੀ।
ਜੋ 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 ਖੰਘ ਹੋਈ ਹੋਈ ਇਹਨੂੰ ਹਨਾ। ਹੂੰ ਆਏ ਹਾਏ।
ਐ ਕਰੀ,
do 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 do.
ਦੋ ਦੰਦੀਆਂ ਕੱਢ ਲੀਆਂ ਦੋ, ਹਨਾ।
ਹਾਂ, ਦੋ ਦੰਦੀਆਂ ਕੱਢ ਲਈਆਂ ਇਹਨੇ। ਅਮਨ ਨੂੰ ਬੁਲਾ, ਨਵ ਨੂੰ ਬੁਲਾ ਰਹੇ। ਇਹਨੂੰ ਸੀਰਤ ਆਪਣੀ ਮੰਮੀ ਕੋਲ ਬੈਠੀ, ਆਪਣੀ ਮੰਮੀ ਨੂੰ ਪਿਆਰ ਕਰੀ ਦੇਖੀ।
ਆ ਕਰਦਾ ਗੋਡਿਆਂ ਦੇ ਖੜਦਾ ਸੋਹਣਾ ਬਹੁਤ ਉਹ ਆ।
ਆ ਦੇ, ਆ ਦੇ, ਕਰੀ ਕਰੀ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ।
ਆ ਰੋ ਪਿਆ, ਆ ਰੋ ਪਿਆ ਮੁੰਡਾ, ਰੋ ਪਿਆ ਸਾਡਾ।
ਕਿਉਂ, ਇਹ ਵੀ ਤੇ ਮੇਰੀ ਕੁੜੀ ਓ ਆ।
ਨਾ।
ਆ ਰੋ ਪਿਆ, ਰੋ ਪਿਆ ਭਾਈ।
ਵੀ ਦੱਸ ਮੇਰੀ ਆ।
ਇਹਨੂੰ ਮੇਰੀ ਮੰਮਾ ਹੀ ਆ ਬਸ ਉਹ, ਹਨਾ ਵੀ?
ਮੁੰਡਾ ਵਿਗੜ ਗਿਆ।
ਮੁੰਡਾ ਵਿਗੜ ਗਿਆ। ਹਾਂ, ਦੇਖੀ ਕਿਵੇਂ ਰੋਂਦਾ ਏ।
ਬਹੁਤ ਖਰਾਬ ਆ।
ਬਹੁਤ ਖਰਾਬ ਆ ਭਾਈ।
ਅੰਗੂ ਆ ਦੇ।
ਕਦੀ ਆ
ਜਾ ਭੱਜ ਜਾ, ਜਾ ਭੱਜ ਜਾ।
ਮੰਮਾ ਕੋਲ ਆ ਗਿਆ ਆਪਣੀ ਕੋਲ।
ਲਾਲੂ।
ਲਾਲੂ ਆ ਸਾਡਾ, ਇਹ ਸਾਡਾ ਲਾਲੂ ਆ। Do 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 do.
ਪਾਪਾ ਜੀ ਤੇ ਮਾਸੀ ਜੀ।
ਆਏ ਹਾਏ,
ਭੁੱਖੀ ਲੱਗੀ ਅੰਗੂ ਨੂੰ।
ਆ ਰੋ ਪਿਆ। ਤੇ ਵੀਰੇ ਹੁਣੀ ਆ ਹੈਗਾ ਕੈਮਰਾਮੈਨ।
ਜਿਮ ਵਕਤ।
ਤੇ ਨਾਮ ਦੱਸ ਪਹਿਲਾਂ, ਨਾਮ ਕੀ ਆ?
ਅਭਿਜੋਤ।
ਅਭਿਜੋਤ ਸਿੰਘ। ਕਿਹੜੀ ਕਲਾਸ ਚੋਂ? ਥਰਡ ਕਲਾਸ ਚ ਆ ਇਹ। ਇਹ ਬਹੁਤ ਸਿਆਣਾ ਬੱਚਾ ਹੈ, ਬਹੁਤ ਜ਼ਿਆਦਾ ਸਿਆਣਾ ਬੱਚਾ ਹੈ ਸੱਚੀ, ਮੈਨੂੰ ਬਹੁਤ ਵਧੀਆ ਲੱਗਦਾ। ਤੋ ਤੇ ਹੁਣ ਬਸ ਮੈਂ ਆਟਾ ਗੁੰਨਣ ਲੱਗੀ ਹਾਂ, ਆਪਾਂ ਰੋਟੀਆਂ ਲਾ ਕੇ ਦਿੰਨੇ ਆ ਉਹਦੀਆਂ ਕਿਹੜੀ ਕੀ ਸੀ ਮੂਲੀ ਵਾਲੀ ਹੁਣ ਆਪਾਂ ਨੇ ਬਸ ਮੂਲੀਆਂ ਕੱਦੂਕਸ ਕਰ ਲਿਆ ਸੀ ਮੈਂਨੇ ਛੇਤੀ ਛੇਤੀ, ਤੇ ਬਸ ਹੁਣ ਮੂਲੀ ਵਾਲੀ ਰੋਟੀਆਂ ਲਾਉਂਦੇ ਆ।
ਕਣਕ ਜੀ।
ਪਹਿਲਾਂ ਸਾਡੀ ਸਲਾਹ ਸੀ ਅਸਲ 'ਚ ਸਾਗ ਸੀਗਾ ਤੇ ਕਮਾਦ ਦੀ ਜਿਹੜੀ ਦਾਲ ਸਬਜ਼ੀ ਬਣਾਈ ਸੀ ਉਹ ਸੀਗੀ, ਤੇ ਫਿਰ ਹੁਣ ਫਿਰ ਉਹ ਵੀਰਾ ਕਹਿੰਦਾ ਵੀ ਅਸੀਂ ਖਾ ਕੇ ਵੀ ਆਏ ਹਾਂ ਸਾਗ, ਫਿਰ ਸੀਗਾ ਵੀ ਕਾਹਨੂੰ ਫਿਰ ਹਨਾ ਸਾਗ ਦੇਣਾ, ਵੀ ਜਦ ਆਪਾਂ ਰੋਟੀਆਂ ਮੂਲੀ ਵਾਲੀਆਂ ਲਾ ਲੈਂਦੇ ਹਾਂ, ਤਾਂ ਕਰਕੇ ਫਿਰ ਮੂਲੀ ਵਾਲੀ ਰੋਟੀ ਦੀ ਐਟ ਏ ਟਾਈਮ ਤਿਆਰੀ ਕਰਦੇ ਹਾਂ। ਬਸ ਹੁਣ ਮੈਂ ਪੜ੍ਹ ਆਟਾ ਮੈਂ ਲਿਆ।
ਲੋ ਜੀ, ਆਪਣਾ ਵਲੌਗ ਜ਼ਿਆਦਾ ਲੰਬਾ ਹੋ ਰਿਹਾ, ਤਾਂ ਕਰਕੇ ਮੈਂ ਇਹਨੂੰ ਰੀ ਐਂਡ ਕਰ ਰਹੀ ਹਾਂ। ਬਾਕੀ ਮੈਂ ਉਮੀਦ ਹੈ ਤੁਸੀਂ ਸਾਰੇ ਜਣਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ।
ਹਜੇ ਮਾਮਾ ਜੀ ਆਏ ਨਹੀਂ ਹੈਗੇ, ਉਹ ਗਏ ਹੋਏ ਨੇ।
ਬਸ ਹੁਣ ਮੈਂ ਵੀ ਰੋਟੀ ਪਾਣੀ ਮਾਸੀ ਉਹਨਾਂ ਨੂੰ ਦੇਖ ਕੇ ਫਿਰ ਉਹਨਾਂ ਨਾਲ ਬੈਠ ਕੇ ਗੱਲਾਂ ਮਾਰਾਂਗੇ। ਤੇ ਆਪਾਂ ਕਰ ਰਹੇ ਹਾਂ ਜੀ ਇੱਥੇ ਆਪਣੇ ਵਲੌਗ ਨੂੰ ਐਂਡ। ਸੋ ਜਦ ਤੱਕ।